ਜੀ ਮਹਾਰਾਜ ਜੀ, ਪਾਵਨ ਵਾਲਮੀਕੀ ਤੀਰਥ ਉੱਤੇ ਤੁਸੀਂ ਬੜੇ ਲੰਬੇ ਸਮੇਂ ਤੋਂ ਪ੍ਰੋਗਰਾਮ ਕਰਦੇ ਆ ਰਹੇ ਹੋ। ਆਪਣੇ ਪ੍ਰੋਗਰਾਮ ਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਮੇਜਰ ਸਿੰਘ ਜੀ, ਇਹ ਸਿੱਖਿਆ ਚੇਤਨਾ ਸ਼ਿਵਰ ਪਿਛਲੇ ਕਈ ਸਾਲਾਂ ਤੋਂ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਹਰ ਸਾਲ ਅਠਾਰਾਂ ਉੱਨੀ ਨਵੰਬਰ ਨੂੰ ਕਰਵਾਉਂਦੇ ਆ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਦੇ ਮਾਧਿਅਮ ਤੋਂ, ਤਾਂ ਕਿ ਸਿੱਖਿਆ ਦਾ ਜਿਹੜਾ ਮਿਆਰ ਆ ਵਾਲਮੀਕੀ ਸਮਾਜ ਦੇ ਵਿੱਚ, ਉਸ ਨੂੰ ਉੱਚਾ ਚੱਕਣ ਲਈ ਅਲੱਗ-ਅਲੱਗ ਖੇਤਰਾਂ ਤੋਂ, ਪ੍ਰਾਂਤਾਂ ਤੋਂ ਜਿਹੜੀ ਸੰਗਤਾਂ ਆਉਂਦੀਆਂ ਨੇ, ਉਹ ਆਪਣੇ ਬੜਮੁੱਲੇ ਵਿਚਾਰ ਰੱਖਦੇ ਨੇ। ਔਰ ਨਾਲ ਹੀ ਨਾਲ ਜਿਹੜੇ ਸਾਡੇ ਸਮਾਜ ਦੇ ਬੱਚੇ ਜਿਹੜੇ ਕਿ ਪੜ੍ਹਾਈ ਦੇ ਵਿੱਚ ਅੱਵਲ ਆਉਂਦੇ ਆ ਜਾਂ ਜਿਹੜੀਆਂ ਨੈਸ਼ਨਲ ਖੇਡ ਕੋਈ ਵੀ ਫੁੱਟਬਾਲ, ਹਾਕੀ, ਕ੍ਰਿਕਟ, ਕਬੱਡੀ, ਕੁਸ਼ਤੀ, ਉਹਦੇ ਵਿੱਚ ਕੋਈ ਅੱਛਾ ਮੁਕਾਮ ਹਾਸਲ ਕਰਦੇ ਆ, ਉਹਨਾਂ ਨੂੰ ਇੱਥੇ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਜਾਂਦਾ ਵਾ। ਔਰ ਇੱਕ ਬਹੁਤ ਹੀ ਇੱਕ ਅਲੱਗ ਤਰ੍ਹਾਂ ਦਾ ਇਹ ਸ਼ਿਵਰ ਲਗਾਇਆ ਜਾਂਦਾ, ਜਿਹਦੇ ਵਿੱਚ ਹਰੇਕ ਜਿਹੜਾ ਵੀਰ, ਹਰੇਕ ਭੈਣ ਆਪ ਹੀ ਮੁੱਖ ਮਹਿਮਾਨ, ਆਪ ਹੀ ਸੇਵਾਦਾਰ, ਆਪ ਹੀ ਕਾਰਿਆਕਰਤਾ। ਉਹ ਇੰਝ ਹੁੰਦਾ ਕਿ ਸਾਡਾ ਆਪਣਾ ਪ੍ਰੋਗਰਾਮ ਆ, ਇੱਕ ਪਰਿਵਾਰ ਇਕੱਠਾ ਹੋਇਆ ਹੁੰਦਾ ਵਾ। ਚਾਹੇ ਕੋਈ ਕਿਸੇ ਨੂੰ ਜਾਣਦਾ ਨਹੀਂ ਜਾਣਦਾ, ਲੇਕਿਨ ਜਦੋਂ ਆ ਕੇ ਜੈ ਵਾਲਮੀਕੀ ਤੇ ਹਰ ਹਰ ਵਾਲਮੀਕੀ ਹੋ ਜਾਂਦੀ ਆ, ਉਹ ਇੱਕ ਪਰਿਵਾਰ ਦੇ ਮੈਂਬਰਾਂ ਵਾਂਗਰ ਇੱਥੇ ਸੇਵਾ ਭਾਵ ਸਿਮਰਨ ਵੀ ਇੱਥੇ ਹੁੰਦੇ ਆ। ਸਵੇਰੇ ਆਦਿ ਨਿਤਨੇਮ ਦਾ ਪਾਠ ਹੁੰਦਾ ਵਾ। ਜਿੱਥੇ ਸਿਮਰਨ ਹੁੰਦਾ, ਉੱਥੇ ਪਾਠ ਹੁੰਦਾ, ਉੱਥੇ ਜਾਪ ਹੁੰਦਾ, ਉੱਥੇ ਹੀ ਇੱਕ ਨਵੀਂ ਵਿਚਾਰ ਵੀ ਹੁੰਦਾ ਵਾ ਕਿ ਅਸੀਂ ਆਪਣੀ ਕੌਮ ਦਾ ਧਾਰਮਿਕ ਸਮਾਜਿਕ ਪੱਧਰ ਕਿੱਦਾਂ ਚੱਕਣਾ।
ਮੁ ਤੁਹਾਡੇ ਤੁਹਾਡੇ ਸੈਮੀਨਾਰ ਦਾ ਮੁੱਖ ਵਿਸ਼ਾ ਕੀ ਹੁੰਦਾ ਹੈ?
ਮੁੱਖ ਵਿਸ਼ਾ ਵਾਲਮੀਕੀ ਸਮਾਜ ਦੀ ਤਰੱਕੀ ਲਈ, ਬਿਹਤਰੀ ਲਈ, ਉੱਨਤੀ ਲਈ ਜਿਹੜਾ ਸਾਡਾ ਸਿੱਖਿਆ ਦਾ ਪੱਧਰ ਹੈ, ਕੋਈ ਕਿਸੇ ਵੀ ਸਮਾਜ ਦੀ ਜਿਹੜੀ ਤਰੱਕੀ ਹੈ, ਉਹਦੀ ਸਿੱਖਿਆ ਦੇ ਉੱਤੇ ਉਹ ਸਮਾਜ ਦੀ ਤਰੱਕੀ ਖੜੀ ਹੈ। ਜੇ ਸਿੱਖਿਅਤ ਸਮਾਜ ਹੈ ਤੇ ਸਮਾਜ ਬੜਾ ਮਜ਼ਬੂਤ ਤੇ ਬੜੀ ਅੱਛੀ ਵਿਚਾਰਧਾਰਾ ਦਾ ਤਿਆਰ ਹੋ ਜਾਂਦਾ ਵਾ।
ਪੂਰਾ ਸਾਲ ਤੁਸੀਂ ਤਿਆਰੀ ਕਰਦੇ ਜੋ ਅਤੇ ਸਾਲ ਬਾਅਦ ਤੁਸੀਂ ਪ੍ਰੋਗਰਾਮ ਕਰਦੇ ਜੋ, ਅਤੇ ਕੀ ਮੈਂ ਸਮਝਾਂ ਕਿ ਇਸ ਵਕਤ ਜਿਹੜਾ ਆਪਣਾ ਸਮਾਜ ਹੈ ਉਹ ਕਿੱਥੇ ਸਟੈਂਡ ਕਰ ਰਿਹਾ?
ਤੇ ਜਿੰਨਾ ਵੀ ਅਸੀਂ ਫੀਲਡ ਕਰਦੇ ਹਾਂ, ਸਾਲ ਬਾਅਦ ਤੁਸੀਂ ਲਗਾਤਾਰ ਦੇਖਦੇ ਹੋ ਕਿ ਸੰਗਤ ਹਰ ਵਾਰ ਵੱਧਦੀ ਹੈ।
ਜੀ। ਬਸ।
ਇੱਥੋਂ ਇਹ ਸਮਝ ਆਉਂਦਾ ਵਾ ਕਿ ਸੰਗਤ ਨੂੰ ਇਹ ਪ੍ਰੋਗਰਾਮ ਅੱਛਾ ਲੱਗਦਾ, ਇਹਦੀ ਚਰਚਾ ਜਾ ਕੇ ਹੁੰਦੀ ਆ ਸਮਾਜ ਦੇ ਵਿੱਚ, ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਹੁੰਦੀ ਵੀ ਉੱਥੇ ਅਸੀਂ ਗਏ ਸੀਗੇ, ਉੱਥੇ ਇੱਦਾਂ ਦਾ ਇੱਕ ਫੰਕਸ਼ਨ ਹੋਇਆ ਜਿਹਦੇ ਵਿੱਚ ਸਾਡੇ ਸਾਰੇ ਸਮਾਜ ਦੇ ਲੋਕ ਇਕੱਠੇ ਹੋਏ। ਬੱਚੇ ਵੀ ਆਪਣੇ ਵਿਚਾਰ ਦਿੰਦੇ ਆ, ਸਿਆਣੇ ਵੀ ਆਪਣੇ ਵਿਚਾਰ ਦਿੰਦੇ। ਇੱਥੇ ਪ੍ਰੋਫੈਸਰ, ਇੱਥੇ ਡਾਕਟਰ, ਜਿੱਥੇ ਮਗੀ ਹੋਰ ਅਫੀਸਰ ਆਉਂਦੇ ਆ, ਉੱਥੇ ਸਟੂਡੈਂਟ ਵੀ ਆਪਣਾ ਵਿਚਾਰ ਦਿੰਦੇ ਆ। ਤੇ ਜਦੋਂ ਇਹ ਚਰਚਾ ਹੁੰਦੀ ਆ ਤੇ ਸਮਾਜ ਜੁੜਦਾ ਵਾ।
ਤੁਹਾਡੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਲੰਬੀ ਚਰਚਾ ਹੋਈ ਐਜੂਕੇਸ਼ਨ ਔਰ ਜੋਬ ਨੂੰ ਲੈ ਕੇ। ਜੋਬ ਨੂੰ ਲੈ ਕੇ ਜੋ ਸੀਟਾਂ ਖਾਲੀ ਰਹਿ ਜਾਂਦੀਆਂ ਸਾਡੇ ਸਮਾਜ ਦੇ ਵਿੱਚ, ਉਹਨੂੰ ਲੈ ਕੇ ਤੁਹਾਡਾ ਕੀ ਬਿਆਨ ਆ?
ਇਹਦੇ ਵਾਸਤੇ ਅਸੀਂ ਲਗਾਤਾਰ ਜਦੋਂ ਵੀ ਕਿਸੇ ਵੀ ਵੈਕੰਸੀ ਆਉਂਦੀ ਹੈ ਤੇ ਉਹ ਅਸੀਂ ਆਪ ਉਚੇਚੇ ਤੌਰ ਤੇ ਜਿਹੜੇ ਜਿੱਥੇ ਇੱਥੇ ਸਾਡੇ ਸਾਨੂੰ ਪਤਾ ਵੀ ਇੱਥੇ ਬੱਚੇ ਪੜ੍ਹੇ ਲਿਖੇ ਹੈਗੇ ਆ, ਜਾਂ ਸੋਸ਼ਲ ਮੀਡੀਆ ਤੇ ਵੀ ਅਸੀਂ ਜਾਂ ਵੈਸੇ ਮੀਟਿੰਗਾਂ ਦੇ ਵਿੱਚ ਵੀ ਅਸੀਂ ਜਾ ਕੇ ਕਹਿੰਦੇ ਹਾਂ ਵੀ ਆਹ ਫਲਾਨੀ ਜਗ੍ਹਾ ਵੈਕੰਸੀਆਂ ਆਈਆਂ, ਉਹ ਲਈ ਅਪਲਾਈ ਕਰੋ, ਤੇ ਕਰਵਾਉਣੇ ਵੀ ਆ ਅਪਲਾਈ। ਜਿਸ ਤਰ੍ਹਾਂ ਪੁਲਿਸ ਦੀਆਂ ਪਿੱਛੇ ਜੇ ਕਨਸਟੇਬਲ ਦੀਆਂ ਪੋਸਟਾਂ ਨਿਕਲੀਆਂ ਤਾਂ ਕਈਆਂ ਦੇ ਅਪਲਾਈ ਕਰਾਏ ਤੇ ਕਈਆਂ ਨੇ ਆਪਣਾ ਜਿਹੜਾ ਲਿਖਤੀ ਜਿਹੜਾ ਸੀਗਾ ਪਰਚੇ ਜਿਹੜੇ ਮਤਲਬ ਕਿ ਐਗਜ਼ਾਮ ਸੀਗਾ ਉਹ ਕਲੀਅਰ ਵੀ ਕੀਤਾ। ਹੁਣ ਅੱਗੇ ਫਿਜ਼ੀਕਲ ਉਹਨਾਂ ਦਾ ਹੋਣਾ ਵਾ ਤੇ ਕੁਛ ਨਾ ਕੋਈ ਅਸਰ ਹੁੰਦਾ ਵਾ, ਪ੍ਰਚਾਰ ਤੱਕ ਲੋਕਾਂ ਨੂੰ ਤਿਆਰ ਤਾਂ ਕਰਨਾ ਹੀ ਪੈਣਾ ਵਾ।
ਤੁਹਾਡੇ ਵੱਲੋਂ ਬਹੁਤ ਵਧੀਆ ਵਧੀਆ ਉਪ- ਉਪਰਾਲੇ ਕੀਤੇ ਜਾ ਰਹੇ ਆ, ਬਟ ਇੱਕ ਚੀਜ਼ ਜੋ ਬਾਰ-ਬਾਰ ਤੁਹਾਡੇ ਸੈਮੀਨਾਰ ਦੇ ਵਿੱਚ ਚਰਚਾ ਵਿੱਚ ਆਈ ਆ ਕਿ ਸਟੂਡੈਂਟ ਜਿਹੜੇ ਆ, ਬੱਚੇ ਜਿਹੜੇ ਆ, ਪਹੁੰਚ ਨਹੀਂ ਰਹੇ। ਨਾ ਪਹੁੰਚਣ ਦਾ ਕਾਰਨ ਕੀ ਹੈਗਾ ਵਾ? ਇਹ ਅਨ- ਇਹ ਮਤਲਬ ਜਾਣਕਾਰੀ ਹੈ ਜਾਂ ਕੁਝ ਹੋਰ ਆ?
ਕੁਛ ਇਹਦਾ ਜਿਹੜਾ ਕਾਰਨ ਹੈ, ਕੋਈ ਸਮਾਜ ਦੇ ਵਿੱਚ ਹਾਲੇ ਪ੍ਰੋਪਰ ਜਿਹੜੀ ਚੇਤਨਾ ਆ ਉਹਦੀ ਘਾਟ ਆ, ਕਿਉਂਕਿ ਸਮਾਜ ਦੇ ਵਿੱਚ ਪੇਰੈਂਟਸ ਦਾ ਵੀ ਇੱਕ ਬੜਾ ਅਹਿਮ ਰੋਲ ਹੁੰਦਾ ਵਾ, ਲੇਕਿਨ ਜ਼ਿਆਦਾਤਰ ਸਾਡਾ ਜਿਹੜਾ ਪੇਰੈਂਟਸ ਜਿਹੜਾ ਹੈ, ਸਾਡਾ ਸਮਾਜ ਜਿਹੜਾ ਹੈ, ਇਹ ਲੇਬਰ ਕਲਾਸ ਨਾਲ ਜੁੜਿਆ ਹੋਇਆ। ਇਹ ਸੋਸ਼ਲ ਐਕਟੀਵਿਟੀ ਜਾਂ ਨਿਊਜ਼ ਪੇਪਰ ਜਾਂ ਹੋਰ ਜੋ ਵੀ ਕੁਛ ਹੋ ਰਿਹਾ ਵਾ ਉਹਦੇ ਵੱਲ ਨੂੰ ਜ਼ਿਆਦਾ ਗਹਿਰਾਈ ਦੇ ਨਾਲ, ਜਾਂ ਜਿਹੜੇ ਸਾਡੇ ਵਿੱਚ ਕੋਈ ਐਸੀ ਹਾਲੇ ਸੰਸਥਾਵਾਂ ਨਹੀਂ ਐਸੀਆਂ ਜਾਂ ਐਸੇ ਐਸੀ ਵਿਚਾਰ ਚਰਚਾ ਵਾਲੇ ਲੋਕ ਨਹੀਂ ਹਾਲੇ ਤਿਆਰ ਹੋਏ ਜਿਹੜੇ ਪਿੰਡ ਪਿੰਡ ਜਾ ਕੇ, ਕਿਉਂਕਿ ਹਰ ਪਿੰਡ ਦੇ ਵਿੱਚ ਪੰਜ ਸੱਤ ਲੋਕ ਤਾਂ ਪੜ੍ਹੇ ਲਿਖੇ ਆ, ਜੇਕਰ ਉਹੀ ਜ਼ਿੰਮੇਵਾਰੀ ਆਪਣੀ ਸਮਝ ਲੈਣ ਤਾਂ ਹਰ ਪਿੰਡ ਸਾਡਾ ਤਿਆਰ ਹੋ ਸਕਦਾ ਵਾ। ਇਹ ਸਾਰਿਆਂ ਨੂੰ ਸਾਨੂੰ ਜਿੰਨੇ ਵੀ ਪੜ੍ਹੇ ਲਿਖੇ ਲੋਕ ਆ, ਨੌਕਰੀ ਕਰ ਰਹੇ ਆ, ਉਹਨਾਂ ਨੂੰ ਇਹ ਰੋਲ ਅਦਾ ਕਰਨਾ ਪੈਣਾ ਵਾ, ਪਹਿਲ ਉਹਨਾਂ ਨੂੰ ਕਰਨੀ ਪੈਣੀ ਆ।
ਅ, ਮਹਾਰਾਜ ਜੀ, ਅ, ਅੰਤਿਮ ਕੁਐਸਚਨ ਕਿ ਇਹ ਸਭ ਕੁਝ ਕਰਨ ਲਈ ਕਿ ਜਿਹੜੇ ਬੱਚੇ ਪੜ੍ਹਾਈ ਤੋਂ ਵਾਂਝਾ ਰਹਿ ਗਏ ਜਾਂ ਜਾਣਕਾਰੀ ਦਾ ਦੀ ਘਾਟ ਹੈਗੀ ਆ, ਉਹ ਜੋਬ 'ਤੇ ਜਾਂ ਚੰਗੇ ਪਾਸੇ ਲੱਗ ਸਕਣ, ਤੁਹਾਡੇ ਵੱਲੋਂ ਨੈਕਸਟ ਟਾਈਮ ਕੀ ਉਪਰਾਲੇ ਕੀਤੇ ਜਾਣਗੇ?
ਅਸੀਂ ਤਾਂ ਲਗਾਤਾਰ ਹੀ ਪਿਛਲੇ ਸਾਲਾਂ ਤੋਂ ਵੀ ਕਰ ਰਹੇ ਹਾਂ, ਉਹਨੂੰ ਹੋਰ ਵੀ ਵਧੀਆ ਤਰੀਕੇ ਨਾਲ ਤੇਜ਼ ਕਰ ਸਕਦੇ ਹਾਂ। ਵੀ ਜਿੱਦਾਂ ਹੁਣ ਸੰਗਤਾਂ ਵੱਧ ਰਹੀਆਂ, ਜੁੜ ਰਹੀਆਂ ਵਾ, ਇਹਨਾਂ ਦੇ ਵਿੱਚ ਰਾਤ ਵੀ ਤੁਸੀਂ ਸੁਣਿਆ ਵੀ ਇਹੀ ਚਰਚਾਵਾਂ ਚੱਲੀਆਂ ਵੀ ਆਪਣੀਆਂ ਇੰਨੀਆਂ ਪੋਸਟਾਂ ਨਿਕਲਦੀਆਂ ਤਾਂ ਇੰਨੇ ਬੱਚੇ ਹੁੰਦੇ ਆ, ਜੇ ਮਗੇ ਇੰਨੀਆਂ ਪੋਸਟਾਂ ਤਾਂ ਬੱਚੇ ਘੱਟ ਜਾਂਦੇ ਆ। ਜਿਹੜੀ ਜਿੰਨੀਆਂ ਪੋਸਟਾਂ ਉਨੇ ਵੀ ਸਾਡੇ ਮਗੀ ਸਟੂਡੈਂਟ ਨਹੀਂ ਜਾ ਰਹੇ ਹੈਗੇ, ਉਨੇ ਵੀ ਸਾਡੀਆਂ ਵੈਕੰਸੀਆਂ ਨਹੀਂ ਪੂਰ ਹੁੰਦੀਆਂ ਜਿੰਨੀਆਂ ਆਉਂਦੀਆਂ। ਅਸੀਂ ਕਹਿੰਦੇ ਤਾਂ ਹੈਗੇ ਸਾਢੇ ਬਾਰਾਂ ਪਰਸੈਂਟ, ਲੇਕਿਨ ਉਹ ਸਾਢੇ ਬਾਰਾਂ ਪਰਸੈਂਟ ਵੀ ਜਿਹੜੀਆਂ ਪੋਸਟਾਂ ਹਾਸਲ ਕਰਨ ਲਈ ਹਾਲੇ ਸਾਡੇ ਵਿੱਚੋਂ ਉਨੀ ਯੋਗਤਾ ਵਾਲੇ ਬੱਚੇ ਤਿਆਰ ਨਹੀਂ ਹੋ ਰਹੇ।
ਲੇਕਿਨ ਹੁਣ ਬਹੁਤ ਜਲਦੀ ਸਾਨੂੰ ਕੋਈ ਐਸੇ ਉਪਰਾਲੇ ਕਰਨੇ ਪੈਣੇ ਆ, ਕੋਈ ਤਰੀਕੇ ਚੇਂਜ ਕਰਨੇ ਪੈਣੇ ਆ, ਕੋਈ ਢੰਗ ਤਰੀਕੇ, ਕੋਈ ਕੰਮ ਕਰਨ ਦੀ ਸ਼ੈਲੀ ਚੇਂਜ ਕਰਨੀ ਪੈਣੀ ਆ, ਲੋਕਾਂ ਨੂੰ ਸਮਝਾਉਣਾ ਪੈਣਾ ਵਾ ਵੀ ਆਹ ਡਿਗਰੀਆਂ ਕਰੋ, ਇਸ ਤਰੀਕੇ ਨਾਲ ਇੱਧਰ ਨੂੰ ਜਾਓ, ਆਹ ਪੇਪਰ ਇੱਦਾਂ ਦਿੱਤਾ ਜਾਣਾ ਵਾ, ਇਹਦੀ ਤਿਆਰੀ ਇੱਦਾਂ ਕਰੋ। ਇਹ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਹੈ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਔਰ ਖਾਸ ਕਰਕੇ ਇਹ 'ਚ ਪੜ੍ਹੇ ਲਿਖੇ ਜਿਹੜੇ ਸਾਡੇ ਟੀਚਰ ਆ, ਪ੍ਰੋਫੈਸਰ ਆ, ਬੈਂਕ ਮੁਲਾਜ਼ਮ ਆ, ਹੋਰ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਚਾਹੀਦਾ ਇਹਦੇ ਵਿੱਚ, ਕਿਉਂਕਿ ਸਮਾਂ ਕੱਢ ਕੇ ਜੇਕਰ ਇੱਧਰ ਲਾਉਣ ਆਪਣੇ ਆਪਣੇ ਪਿੰਡ, ਆਪਣੇ ਆਪਣੇ ਮੁਹੱਲੇ 'ਚ, ਤਾਂ ਬਹੁਤ ਵਧੀਆ ਰਿਜ਼ਲਟ ਆ ਸਕਦੇ।
ਤੁਸੀਂ ਆਪਣੇ ਵੱਲੋਂ ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਚਾਹੋਗੇ ਸੰਗਤ ਨੂੰ?
ਬਸ ਇਹੀ ਬੇਨਤੀਆਂ ਸਾਰਿਆਂ ਨੂੰ ਕਿ ਆਪਾਂ ਈਰਸ਼ਾ ਦਵੇਸ਼ ਨੂੰ ਤਿਆਗ ਕੇ ਪ੍ਰੇਮ ਭਾਵ ਪੈਦਾ ਕਰੀਏ ਆਪਸ ਦੇ ਵਿੱਚ। ਸਾਡੇ ਬਹੁਤ ਸਾਰੇ ਮਸਲੇ ਪ੍ਰੇਮ ਭਾਵ ਦੇ ਨਾਲ ਹੀ ਹੱਲ ਹੋ ਜਾਣੇ, ਜਿੱਦਣ ਅਸੀਂ ਆਪਸ 'ਚ ਬੈਠਣਾ ਸਿੱਖ ਗਏ, ਆਪਸ 'ਚ ਵਿਚਾਰ ਕਰਨਾ ਸਿੱਖ ਗਏ। ਹੁਣ ਤੁਸੀਂ ਦੇਖਿਆ ਕਿ ਇੱਥੇ ਜਦੋਂ ਸਾਡੇ ਇੱਥੇ ਮੰਚ ਤੇ ਆਉਂਦੇ ਆ ਸ਼ਿਵਰ 'ਚ, ਕੋਈ ਕਿਸੇ ਪ੍ਰਾਂਤ ਤੋਂ, ਕੋਈ ਕਿਸੇ ਮਗੀ ਸ਼ਹਿਰ ਤੋਂ, ਕਿਸੇ ਸੰਸਥਾ ਨਾਲ ਜੁੜਿਆ ਹੁੰਦਾ, ਲੇਕਿਨ ਇੱਥੇ ਆ ਕੇ ਅਸੀਂ ਇੱਕੋ ਹੀ ਏਜੰਡਾ ਰੱਖਿਆ ਵੀ ਸਿੱਖਿਆ, ਸਮਾਜ ਦੀ ਤਰੱਕੀ। ਇਹ ਤੇ ਕੋਈ ਵੀ ਆ ਕੇ ਸਬਜੈਕਟ ਤੇ ਬੋਲ ਜਾਵੇ ਤੇ ਲੋਕ ਬੜੇ ਪਿਆਰ ਨਾਲ ਆਉਂਦੇ ਆ। ਉਹਨਾਂ ਨੂੰ ਜੋ ਸਾਡੇ ਕੋਲ ਬਣਦਾ ਸਰਦਾ, ਉਹਨਾਂ ਦਾ ਮਾਣ ਸਤਿਕਾਰ ਵੀ ਅਸੀਂ ਕਰਦੇ ਹਾਂ, ਉਹਨਾਂ ਦਾ ਜੋ ਵੀ ਵਿਵਸਥਾ ਅਸੀਂ ਕਰਦੇ ਹਾਂ ਤੇ ਉਹ ਆਪਣੇ ਵਿਚਾਰ ਵੀ ਦਿੰਦੇ ਆ। ਕਈ ਵਾਰ ਤੁਸੀਂ ਦੇਖਿਆ ਦਿੱਲੀ ਤੋਂ ਵੀ ਲੋਕ ਆਉਂਦੇ ਆ, ਮਹਾਰਾਸ਼ਟਰ ਤੋਂ ਵੀ ਲੋਕ ਆਉਂਦੇ ਆ, ਮੱਧ ਪ੍ਰਦੇਸ਼ ਤੋਂ ਵੀ ਆਉਂਦੇ ਆ। ਇਹ ਸਾਰੇ ਤਾਂ ਆ ਰਹੇ ਆ ਕਿ ਸਮਾਜ ਦੀ ਕੋਈ ਉਹਨਾਂ ਦੇ ਅੰਦਰ ਭਾਵਨਾ ਹੈ ਵੀ ਸਮਾਜ ਦੀ ਤਰੱਕੀ ਹੋਵੇ, ਸਮਾਜ ਲਈ ਬਿਹਤਰੀ ਲਈ ਹੋਵੇ। ਰਾਤੀ ਵੀ ਬਹੁਤ ਨਵੀਆਂ ਨਵੀਆਂ ਵਿਚਾਰਾਂ ਹੋਈਆਂ। ਸਾਡੇ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਮੰਚ ਤੋਂ ਬੋਲ ਕੇ ਗਏ ਆ, ਬਹੁਤ ਵਧੀਆ ਵਿਚਾਰ ਦਿੱਤੇ ਔਰ ਲੋਕਾਂ ਨੇ ਅੱਜ ਚਰਚਾ ਵੀ ਸੁਬਾਹ ਕਰ ਰਹੇ ਸੀਗੇ ਲੋਕ। ਹੁਣ ਇਹ ਆ ਵੀ ਇਹਦਾ ਅਸਰ ਜਿਹੜਾ ਆ, ਕੋਈ ਵੀ ਚੀਜ਼ ਜਦੋਂ ਆਪਾਂ ਸਮਾਜ 'ਚ ਲੈ ਕੇ ਜਾਂਦੇ ਆ, ਉਹਦਾ ਅਸਰ ਤਾਂ ਹੁੰਦਾ ਵਾ। ਠੀਕ ਆ, ਅਸਰ ਹੁਣ ਸਮਾਂ ਲੱਗਦਾ, ਕੋਈ ਟਾਈਮ ਲੱਗਦਾ ਵਾ, ਲੇਕਿਨ ਸਾਰਿਆਂ ਨੂੰ ਬੇਨਤੀ ਇਹ ਹੈ ਵੀ ਹੁਣ ਆਪਾਂ ਇਹਦਾ ਤੇਜ਼ੀ ਨਾਲ ਇਹ ਕੰਮ ਕਰੀਏ ਤਾਂ ਕਿ ਜਿਹੜਾ ਡਿਸੀਜਨ ਜਿਹੜਾ ਇੱਕ ਅਗਸਤ ਨੂੰ ਆਇਆ ਵਾ, ਇਹਨੂੰ ਆਪਾਂ ਇੱਦਾਂ ਹਵਾ 'ਚ ਨਾ ਉਡਾ ਦਈਏ, ਉਹ 'ਤੇ ਉਹਨੂੰ ਇੰਪਲੀਮੈਂਟ ਕਰੀਏ। ਉਹ 'ਤੇ ਪਹਿਲਾਂ ਵੀ ਅਸੀਂ ਜਿੱਤਾਂ ਉਹ ਪਹਿਲਾਂ ਵੀ ਪ੍ਰਾਪਤ ਕੀਤੀਆਂ, ਲੇਕਿਨ ਅਸੀਂ ਉਹ ਹਾਸਲ ਨਹੀਂ ਕਰ ਪਾਏ। ਹੁਣ ਜੇ ਇਹ ਜਿੱਤ ਐਡੀ ਵੱਡੀ ਪ੍ਰਾਪਤ ਕੀਤੀ ਆ, ਆਪਾਂ ਕੁਝ ਹਾਸਲ ਵੀ ਕਰ ਲਈਏ। ਇਹੀ ਬੇਨਤੀ ਹੈ, ਇਹੀ ਇਸ ਅੱਜ ਦੇ ਸਿੱਖਿਆ ਚੇਤਨਾ ਸ਼ਿਵਰ ਦਾ ਇਹੀ ਸੰਦੇਸ਼ ਹੈ।
ਧੰਨਵਾਦ ਜੀ।